punjab 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਇੱਕ ਸਾਲ 'ਚ 559 ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਇਸ ਦੌਰਾਨ 482 ਹਥਿਆਰ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ ਤੇ ਏਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ 'ਚ ਇੱਕ ਰਾਜੇਸ਼ਵਰ ਨਾਂ ਦਾ ਵਿਅਕਤੀ ਜਿਹੜਾ ਹੈ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਗੋਲੀ ਲੱਗੀ ਹੈ ਇਹਨੂੰ, ਫਿਲਹਾਲ ਤਾਂ ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਏਜੀਟੀਐਫ ਵੱਲੋਂ ਅੱਤਵਾਦੀਆਂ ਦੇ 12 ਮੋਡਿਊਲ ਵੀ ਫੜੇ ਗਏ ਹਨ, ਜਿਨ੍ਹਾਂ ਦੇ ਵਿੱਚ 66 ਮੁਲਜ਼ਮ ਗ੍ਰਿਫਤਾਰ ਕੀਤੇ ਹਨ, ਜਿਨ੍ਹਾਂ ਦੇ ਕੋਲੋਂ ਹਥਿਆਰ ਅਤੇ ਆਰਡੀਐਕਸ, ਗ੍ਰੇਨੇਡ, ਆਈਈਡੀ ਵੀ ਬਰਾਮਦ ਕੀਤੇ ਗਏ ਹਨ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਕੁੱਲ 443 ਸੋਸ਼ਲ ਮੀਡੀਆ ਅਕਾਊਂਟ ਪੇਜ ਬੰਦ ਕਰਵਾਏ।
ਮੈਂ ਇਸ ਧਰਤੀ ਨੂੰ ਫਿਰ ਦੁਬਾਰਾ ਰੰਗਲੀ ਧਰਤੀ ਬਣਾਉਣਾ ਚਾਹੁੰਦਾ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। Punjab ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ Punjab ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਉਤਸਵ ਤੇ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਜਿਹੜਾ ਇੱਥੇ ਖੂਨਦਾਨ ਕੈਂਪ ਲਗਾਇਆ ਗਿਆ ਹੈ ਕਿਲ੍ਹਾ ਮੁਬਾਰਕ ਸਾਹਿਬ 'ਚ, ਸਾਡੇ ਨਾਲ ਸੁਸਾਇਟੀ ਦੇ ਪ੍ਰਧਾਨ ਮੌਜੂਦ ਹੈ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਕੀ ਕਹਿਣਾ ਚਾਹੋਗੇ ਇਸ ਸ਼ੁਭ ਮੌਕੇ ਤੇ?
ਹਾਂ, ਸਭ ਤੋਂ ਪਹਿਲਾਂ ਮੈਂ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਦਿਹਾੜੇ ਤੇ ਪਵਿੱਤਰ ਧਰਤੀ ਦੇ ਉੱਪਰ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਹੈ। ਇਸ ਖੂਨਦਾਨ ਕੈਂਪ ਦੇ ਵਿੱਚ ਬਹੁਤ ਹੀ ਜਿਹੜੇ ਬਲੱਡ ਡੋਨੇਟ ਕਰਨ ਵਾਲੇ ਹਨ, ਬੜੇ ਉਤਸ਼ਾਹ ਹੋ ਕੇ ਬਲੱਡ ਡੋਨੇਟ ਕਰ ਰਹੇ ਹਨ। ਅਸੀਂ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਉਹਨਾਂ ਡੋਨਰਾਂ ਦਾ ਧੰਨਵਾਦ ਕਰਦੇ ਹਾਂ, ਜੋ ਆਪਣਾ ਕੀਮਤੀ ਖੂਨ ਦੇ ਕੇ ਕਿਸੇ ਕੀਮਤੀ ਜਾਨ ਬਚਾ ਰਹੇ ਹਨ। ਸੁਸਾਇਟੀ ਵੱਲੋਂ ਉਹਨਾਂ ਦਾ ਧੰਨਵਾਦ। ਜਿਹੜੀ ਸਾਡੀ ਟੀਮ ਪਹੁੰਚੀ ਹੋਈ ਹੈ ਸ਼ਹੀਦ ਜਰਨੈਲ ਸਿੰਘ ਦੀ, ਉਹਨਾਂ ਦੇ ਜਿਹੜੇ ਸਾਡੇ ਵਰਕਰ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਦਿਨ ਰਾਤ ਲਾ ਕੇ ਕੈਂਪ ਦੀ ਸਾਡੀ ਰੂਪਰੇਖਾ ਤਿਆਰ ਕਰਦੇ ਹਨ। ਸੁਸਾਇਟੀ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਇਸ ਸ਼ੁਭ ਮੌਕੇ ਤੇ ਪ੍ਰਧਾਨ ਜੀ, ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਉਹਨਾਂ ਦਾ ਜਿਹੜੇ ਇੱਕ ਉਪਦੇਸ਼ ਸੀ ਸਾਂਝੀ ਵਾਰਤਾ, ਸਾਂਝੀ ਵਾਰਤਾ ਸਾਡੇ ਦੇਸ਼ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ। ਅੱਜ ਦੇ ਸਮੇਂ ਦੇ ਵਿੱਚ ਬਹੁਤ ਇਸ ਵੇਲੇ ਸਮਾਂ ਜਿਹੜਾ ਹੋ ਰਿਹਾ, ਬਹੁਤ ਇਸ ਦਾ ਭਿਆਨਕ ਰੂਪ ਲੈ ਚੁੱਕਿਆ ਹੈ। ਉਹਨਾਂ ਦਾ ਇੱਕ ਇੱਕ ਮੈਸੇਜ ਸੀ, ਸਾਂਝੀ ਵਾਰਤਾ ਨਾਲ ਲੈ ਕੇ ਚੱਲੀਏ। ਤੇ ਖੂਨਦਾਨ ਜਿਹੜੇ ਕਰ ਰਿਹਾ ਹੈ, ਖੂਨਦਾਨ ਜਦੋਂ ਕਰਦਾ ਹੈ, ਇਹ ਨਹੀਂ ਪਤਾ ਵੀ ਇਹ ਜਿਹੜਾ ਖੂਨ ਕਿਸ ਨੂੰ ਲੱਗ ਰਿਹਾ ਹੈ ਨਾ, ਇਹ ਪਤਾ ਨਹੀਂ ਹੁੰਦਾ। ਤੇ ਇਹ ਇੱਕ ਜਾਨ ਬਚਾਉਂਦਾ ਕਿਸੇ ਦੀ, ਪਰ ਇਹਦੇ ਵਿੱਚ ਕਿਸੇ ਦਾ ਇਹ ਜਾਤ ਪਾਤ ਨਹੀਂ ਦੇਖਦੇ। ਤੇ ਅਸੀਂ ਵੀ ਇਸ ਤਰ੍ਹਾਂ ਦੇ ਹੈ ਜਿਹੜੇ ਕਿ ਇੱਕ ਸਾਂਝੀ ਵਾਰਤਾ ਲੈ ਕੇ, ਉਪਦੇਸ਼ ਲੈ ਕੇ ਚੱਲਿਆ ਹੋਇਆ ਕਿ ਇਸ ਨੂੰ ਇੱਕ ਪਰਿਵਾਰ ਮੈਂਬਰ ਬਣਾ ਕੇ ਆਪਾਂ ਦੇਸ਼ ਨੂੰ ਅੱਗੇ ਲੈ ਕੇ ਜਾਈਏ।
ਕੀ ਲੱਗਦਾ ਪ੍ਰਧਾਨ ਜੀ, ਗੁਰੂਆਂ ਪੀਰਾਂ ਦੇ ਜਿਹੜੇ ਜਨਮ ਦਿਹਾੜੇ ਆ, ਹਰ ਇੱਕ ਸਮਾਜ ਨੂੰ, ਹਰ ਇੱਕ ਵਰਗ ਨੂੰ ਮਿਲ ਜੁਲ ਕੇ ਮਨਾਉਣੇ ਚਾਹੀਦੇ?
ਬਿਲਕੁਲ, ਕਿ ਉਹ ਉਹਨਾਂ ਦੇ ਤਾਂ ਹਮੇਸ਼ਾ ਹੀ ਮੈਸੇਜ ਸੀ। ਗੁਰੂ ਨਾਨਕ ਪਾਤਸ਼ਾਹ ਦੇ ਇੱਕ ਜੋ ਸੀ, ਉਹਨਾਂ ਨੇ ਇਹੀ ਇੱਕ ਮੈਸੇਜ ਲੈ ਕੇ ਚੱਲੇ ਹੋਏ ਸੀ ਵੀ ਸਾਰੇ ਦੇਸ਼ ਵਾਸੀ ਜੇ ਕਿੱਥੇ ਵੀ ਕਿੱਥੇ ਵੀ ਸੰਗਤ ਰਹਿੰਦੀ ਹੈ, ਸਾਂਝੀ ਵਾਰਤਾ ਲੈ ਕੇ ਇੱਕ ਉਪਦੇਸ਼ ਸੀ, ਸਾਂਝੇ ਲੋਕ ਚੱਲਣ, ਸਾਂਝੇ ਸਾਂਝੇ ਗੁਰੂ ਸਨ ਗੁਰੂ ਨਾਨਕ ਪਾਤਸ਼ਾਹ ਦਾ ਇੱਕ ਜੋਤ ਸੀ। ਅਸੀਂ ਵੀ ਉਹਨਾਂ ਦੇ ਉਪਦੇਸ਼ਾਂ ਤੇ ਚੱਲ ਰਹੇ ਹਾਂ। ਅੱਜ ਜੋ ਉਸ ਧਰਤੀ ਦੇ ਵਿੱਚ ਦੇਖੋ, ਅੱਜ ਉਸ ਧਰਤੀ ਤੇ ਜਿਹੜਾ ਕੈਂਪ ਲਾਇਆ, ਸੰਗਤਾਂ ਦਾ ਹੜ੍ਹ ਆਇਆ ਹੋਇਆ ਤੇ ਅਸੀਂ ਸੰਗਤਾਂ ਨੂੰ ਦੇਖ ਕੇ ਵੀ ਅਸੀਂ ਉਤਸ਼ਾਹ ਹੋ ਕੇ ਕੈਂਪ ਲਾਉਂਦੇ ਆ। ਸਾਡਾ ਜਿਹੜਾ 2007 ਤੋਂ ਅਸੀਂ ਕੈਂਪ ਸ਼ੁਰੂ ਕੀਤਾ ਸੀ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਦੇ, ਹਰ ਸਾਲ ਅਸੀਂ ਕੈਂਪ ਲਾਏ ਆ। 32 33ਵਾਂ ਇਹ ਕੈਂਪ ਹੈ ਜੀ। ਬੜੇ ਉਤਸ਼ਾਹ ਹੋ ਕੇ ਬਲੱਡ ਡੋਨੇਟ ਕਰਦੇ ਹਾਂ। ਜਿਵੇਂ ਅੱਜ ਸਾਡੇ ਕੋਲ 80 85 ਦੇ ਲਗਭਗ ਖੂਨਦਾਨੀ ਡੋਨੇਟ ਹੋ ਚੁੱਕੂਗਾ। ਇਸ ਤਰ੍ਹਾਂ ਹੀ ਸਾਡੀ ਸੇਵਾਵਾਂ ਚੱਲ ਰਹੀਆਂ।
ਬਿਲਕੁਲ ਜੀ ਬਿਲਕੁਲ, ਇਹ ਸੀ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਦੇ ਪ੍ਰਧਾਨ ਅਤੇ ਸਿਵਲ ਹਸਪੀਟਲ ਬਠਿੰਡਾ ਦੀ ਇੱਥੇ ਟੀਮ ਵੀ ਪਹੁੰਚੀ ਹੋਈ ਹੈ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਸਿਵਲ ਹਸਪੀਟਲ ਬਠਿੰਡਾ ਦੀ ਟੀਮ ਵੀ ਇੱਥੇ ਪਹੁੰਚੀ ਹੋਈ ਹੈ। ਸ਼ਹੀਦ ਜਰਨੈਲ ਸਿੰਘ ਸੁਸਾਇਟੀ ਵੱਲੋਂ ਜਿਹੜਾ ਅੱਜ ਗੁਰਪੁਰਬ ਦੇ ਮੌਕੇ ਤੇ ਕੈਂਪ ਲਗਾਇਆ ਗਿਆ, ਖੂਨਦਾਨ ਕੈਂਪ, ਕੀ ਕਹਿਣਾ ਚਾਹੋਗੇ ਇਸ ਸ਼ੁਭ ਮੌਕੇ ਤੇ?
ਅੱਜ ਅਸੀਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਅੱਜ ਕਿਲ੍ਹਾ ਮੁਬਾਰਕ ਸਾਹਿਬ ਤੇ ਖੂਨਦਾਨ ਕੈਂਪ ਲਗਾ ਰਹੇ ਹਾਂ, ਜੋ ਕਿ ਸ਼ਹੀਦ ਜਰਨੈਲ ਸਿੰਘ ਜੀ ਦੇ ਸੁਸਾਇਟੀ ਵੱਲੋਂ ਸਾਡੇ ਨਾਲ ਹੈ ਮੌਜੂਦ। ਤੇ ਅੱਜ ਇੱਥੇ ਬਹੁਤ ਹੀ ਉਤਸ਼ਾਹ ਨਾਲ ਵੱਧ ਚੜ੍ਹ ਕੇ ਡੋਨਰਸ ਜਿਹੜੇ ਹੈ ਉਹ ਡੋਨੇਟ ਕਰ ਰਹੇ ਹੈ। ਮੈਂ ਇਹ ਚਾਹੂੰਗੀ ਕਿ ਇਹੀ ਉਤਸ਼ਾਹ ਆਪਣੀ ਹਮੇਸ਼ਾ ਰਵੇ ਤਾਂ ਜੋ ਲੋੜਵੰਦਾਂ ਨੂੰ ਇਹ ਖੂਨ ਜੋ ਹੈ ਮਿਲ ਸਕੇ।
ਮੈਮ, ਇਸ ਸ਼ੁਭ ਮੌਕੇ ਤੇ ਖਾਸ ਕਰਕੇ ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਕਿ ਆਪਣਾ ਜਿਵੇਂ ਆਪਾਂ ਦੇਸ਼ ਭਗਤੀ ਕਰ ਰਹੇ ਹਾਂ, ਉੱਦਾਂ ਹੀ ਆਪਣੇ ਨਾਲ ਇਹ ਸੁਸਾਇਟੀ ਜਿਹੜੀ ਹੈ ਹੋਰ ਵੱਡੀ ਹੋਵੇ, ਹੋਰ ਡੋਨਰਸ ਜੁੜਨ ਤਾਂ ਕਿ ਆਪਾਂ ਹੋਰ ਲੋੜਵੰਦਾਂ ਨੂੰ ਖੂਨ ਪ੍ਰੋਵਾਈਡ ਕਰ ਸਕੀਏ। ਬਸ ਸਾਰੇ ਉਤਸ਼ਾਹ ਨਾਲ ਇਹ ਕੰਮ ਜ਼ਰੂਰ ਕਰਨ।
ਬਿਲਕੁਲ ਜੀ ਬਿਲਕੁਲ, ਇਹ ਸੀ ਸ਼ਹੀਦ ਜਰਨੈਲ ਸਿੰਘ ਸੁਸਾਇਟੀ ਦੇ ਪ੍ਰਧਾਨ ਅਤੇ ਸਿਵਲ ਹਸਪੀਟਲ ਬਠਿੰਡਾ ਦੀ ਇੱਥੇ ਟੀਮ ਵੀ ਪਹੁੰਚੀ ਹੋਈ ਹੈ। ਉਹਨਾਂ ਨਾਲ ਵੀ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਖੂਨਦਾਨ ਜਿਹੜਾ ਮਹਾਦਾਨ ਹੈ, ਇਹ ਹਰ ਇੱਕ ਵਿਅਕਤੀ ਨੂੰ ਜਿਹੜਾ ਕਰਨਾ ਚਾਹੀਦਾ ਹੈ ਤਾਂ ਜੋ ਅਨਮੋਲ ਜ਼ਿੰਦਗੀਆਂ ਜਿਹੜੀਆਂ ਬਚਾਈਆਂ ਜਾ ਸਕਣ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, dainiksavera ਟੀਵੀ, ਬਠਿੰਡਾ।